ਹਾਂਜੀ ਸੰਗਤ ਜੀ, ਮਾਲਵੇ ਦੇਸ਼ ਦਾ ਇੱਕ ਸਿੱਧੂ ਜੱਟ ਭਾਈ ਆਦਮ, ਪਿੰਡ ਬਿੰਜੂ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਬਹੁਤ ਚਿਰ ਪੀਰਾਂ ਫਕੀਰਾਂ ਦੀ ਸੇਵਾ ਕਰਦਾ ਰਿਹਾ, ਪਰ ਉਸ ਦੀ ਮੁਰਾਦ ਕਿਤੋਂ ਪੂਰੀ ਨਾ ਹੋਈ। ਉਸ ਦੇ ਘਰ ਪੁੱਤਰ ਪੈਦਾ ਨਾ ਹੋਇਆ। ਇੱਕ ਦਿਨ ਉਸ ਨੂੰ ਗੁਰੂ ਦਾ ਇੱਕ ਸਿੱਖ ਮਿਲਿਆ। ਆਦਮ ਨੇ ਉਸ ਦੀ ਪ੍ਰੇਮ ਨਾਲ ਪ੍ਰਸ਼ਾਦ ਪਾਣੀ ਦੀ ਸੇਵਾ ਕੀਤੀ ਅਤੇ ਬੇਨਤੀ ਕੀਤੀ ਕਿ ਭਾਈ ਜੀ, ਮੇਰੇ ਘਰ ਪੁੱਤਰ ਦੀ ਸੰਤਾਨ ਨਹੀਂ ਹੈ, ਆਪ ਗੁਰੂ ਜੀ ਅੱਗੇ ਅਰਦਾਸ ਕਰੋ ਕਿ ਮੇਰੇ ਘਰ ਪੁੱਤਰ ਪੈਦਾ ਹੋਵੇ। ਉਸ ਗੁਰੂ ਕੇ ਸਿੱਖ ਨੇ ਅਰਦਾਸ ਕਰਕੇ ਫਿਰ ਆਦਮ ਨੂੰ ਕਿਹਾ ਕਿ ਇਸ ਵੇਲੇ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਗੁਰੂ ਰਾਮਦਾਸ ਜੀ ਬਿਰਾਜਮਾਨ ਹਨ, ਤੂੰ ਉਹਨਾਂ ਪਾਸ ਗੁਰੂ ਚੱਕ ਚਲਿਆ ਜਾ, ਉਹ ਤੇਰੀ ਮੁਰਾਦ ਪੂਰੀ ਕਰਨ ਨੂੰ ਸਮਰੱਥ ਹਨ, ਉਹਨਾਂ ਪਾਸੋਂ ਤੇਰੀ ਮੁਰਾਦ ਪੂਰੀ ਹੋ ਜਾਵੇਗੀ। ਸਿੱਖ ਦੇ ਬਚਨਾਂ 'ਤੇ ਭਰੋਸਾ ਕਰਕੇ ਭਾਈ ਆਦਮ ਆਪਣੀ ਇਸਤਰੀ ਨੂੰ ਨਾਲ ਲੈ ਕੇ ਚੱਕ ਗੁਰੂ ਆ ਗਿਆ। ਸੇਵਾ ਤੋਂ ਮੇਵਾ ਮੁੱਖ ਰੱਖ ਕੇ ਭਾਈ ਆਦਮ ਜੰਗਲ ਵਿੱਚੋਂ ਰੋਜ਼ ਦੋ ਪੰਡਾਂ ਲੱਕੜਾਂ ਦੀਆਂ ਲਿਆ ਕੇ ਇੱਕ ਪੰਡ ਗੁਰੂ ਕੇ ਲੰਗਰ ਵਿੱਚ ਦੇ ਦਿੰਦਾ ਅਤੇ ਇੱਕ ਆਪਣੇ ਘਰ ਜਮ੍ਹਾਂ ਕਰੀ ਜਾਂਦਾ। ਇਸ ਤਰ੍ਹਾਂ ਹੀ ਜਦੋਂ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਸਿਆਲ ਦੀ ਰੁੱਤ ਵਿੱਚ ਬਹੁਤ ਮੀਂਹ ਦੇ ਕਾਰਨ ਸੁੱਕੀ ਲੱਕੜ ਕਿਤੋਂ ਹੱਥ ਨਾ ਆਉਣ ਕਰਕੇ ਸਰਦੀ ਨਾਲ ਸੰਗਤਾਂ ਬਹੁਤ ਦੁਖੀ ਹੋ ਗਈਆਂ। ਭਾਈ ਆਦਮ ਨੇ ਗੁਰੂ ਜੀ ਦੀ ਪ੍ਰਸੰਨਤਾ ਲੈਣ ਵਾਸਤੇ ਇਸ ਨੂੰ ਇੱਕ ਚੰਗਾ ਸਮਾਂ ਸਮਝ ਕੇ ਆਪਣੇ ਘਰ ਰੱਖੀਆਂ ਹੋਈਆਂ ਸੁੱਕੀਆਂ ਲੱਕੜਾਂ ਸਭ ਲੋੜਵੰਦਾਂ ਦੇ ਘਰ ਵੰਡ ਦਿੱਤੀਆਂ। ਸਰਦੀ ਨਾਲ ਠਿੱਠਰੇ ਹੋਏ ਲੋਕ ਸੁੱਕੀਆਂ ਲੱਕੜਾਂ ਬਾਲ ਕੇ ਖੁਸ਼ ਹੋ ਗਏ ਅਤੇ ਭਾਈ ਆਦਮ ਦੀ ਇਸ ਵੰਡ ਵਰਤਣ ਵਾਲੀ ਨੀਤੀ ਉੱਤੇ ਉਸ ਦੀ ਸ਼ਲਾਘਾ ਕਰਨ ਲੱਗੇ। ਸੰਗਤਾਂ ਦੀ ਪ੍ਰਸੰਨਤਾ ਹੀ ਗੁਰੂ ਸਾਹਿਬ ਜੀ ਦੀ ਪ੍ਰਸੰਨਤਾ ਹੁੰਦੀ ਹੈ। ਜਦ ਇਸ ਪ੍ਰਸੰਨਤਾ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਭਾਈ ਆਦਮ ਨੂੰ ਸੱਦ ਕੇ ਆਖਿਆ, ਭਾਈ ਸਿੱਖਾ, ਗੁਰੂ ਨਾਨਕ ਜੀ ਦੀਆਂ ਸੰਗਤਾਂ ਦੀ ਤੇਰੇ ਉੱਤੇ ਖੁਸ਼ੀ ਹੋਈ ਹੈ, ਤੂੰ ਆਪਣੇ ਮਨ ਦਾ ਮਨੋਰਥ ਦੱਸ ਜੋ ਤੇਰਾ ਪੂਰਾ ਕੀਤਾ ਜਾਵੇ। ਪਰ ਭਾਈ ਆਦਮ ਨੇ ਆਪਣਾ ਮਨੋਰਥ ਦੱਸਣ ਤੋਂ ਕੁਝ ਸੰਕੋਚ ਕਰਕੇ ਕਿਹਾ, ਮਹਾਰਾਜ, ਮੈਨੂੰ ਆਪਣਾ ਦਰਸ਼ਨ ਬਖਸ਼ੋ, ਇਹੀ ਮੇਰਾ ਮਨੋਰਥ ਹੈ।
ਤਿੰਨ ਵਾਰ ਜਦ ਗੁਰੂ ਜੀ ਨੇ ਵਰ ਮੰਗਣ ਵਾਸਤੇ ਕਿਹਾ ਅਤੇ ਭਾਈ ਆਦਮ ਨੇ ਤਿੰਨ ਵਾਰ ਹੀ ਦਰਸ਼ਨ ਬਖਸ਼ੋ ਮੰਗਿਆ, ਤਾਂ ਉਸਦੇ ਸੰਕੋਚਵੇਂ ਉਸਦੇ ਸੰਕੋਚਵੇਂ ਮਨ ਦੀ ਅੰਦਰਲੀ ਤਹਿ ਨੂੰ ਜਾਣਨ ਵਾਲੇ ਅੰਤਰਜਾਮੀ ਸਤਿਗੁਰੂ ਜੀ ਨੇ ਕਿਹਾ, ਭਾਈ, ਕੱਲ੍ਹ ਤੂੰ ਆਪਣੀ ਇਸਤਰੀ ਨੂੰ ਨਾਲ ਲੈ ਕੇ ਆਵੀਂ ਅਤੇ ਫਿਰ ਜਿਸ ਮਨੋਰਥ ਵਾਸਤੇ ਤੁਸੀਂ ਗੁਰੂ ਕੇ ਲੰਗਰ ਅਤੇ ਸੰਗਤਾਂ ਦੀ ਸੇਵਾ ਕਰਦੇ ਰਹੇ ਹੋ, ਉਹ ਆਣ ਕੇ ਦੱਸਣਾ। ਤੁਹਾਡਾ ਮਨੋਰਥ ਗੁਰੂ ਨਾਨਕ ਜੀ ਪੂਰਾ ਕਰਨਗੇ। ਇਸ ਉਪਰੰਤ ਭਾਈ ਆਦਮ ਨੇ ਆਪਣੇ ਡੇਰੇ ਜਾ ਕੇ ਸਾਰੀ ਗੱਲ ਆਪਣੀ ਇਸਤਰੀ ਨੂੰ ਦੱਸੀ ਅਤੇ ਦੂਜੇ ਦਿਨ ਉਸ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ, ਅੱਜ ਤੁਸੀਂ ਆਪਣਾ ਮਨੋਰਥ ਨਿਰਸੰਕੋਚ ਹੋ ਕੇ ਦੱਸੋ। ਤਦ ਆਦਮ ਦੀ ਇਸਤਰੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਸਾਨੂੰ ਪੁੱਤਰ ਦੀ ਦਾਤ ਬਖਸ਼ੋ, ਅਸੀਂ ਸੰਤਾਨਹੀਨ ਹਾਂ। ਇਹੀ ਮਨੋਰਥ ਮਨ ਵਿੱਚ ਧਾਰ ਕੇ ਅਸੀਂ ਆਪ ਜੀ ਦੇ ਦਰਬਾਰ ਵਿੱਚ ਆਏ ਹਾਂ। ਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਫਰਮਾਇਆ ਕਿ ਤੁਹਾਡੀ ਸ਼ਰਧਾ ਭਗਤੀ ਤੇ ਨਿਰਮਾਣ ਸੇਵਾ ਤੇ ਅਸੀਂ ਬਹੁਤ ਪ੍ਰਸੰਨ ਹਾਂ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਤੁਹਾਡੇ ਘਰ ਵਿੱਚ ਇੱਕ ਬੜਾ ਪ੍ਰਤਾਪੀ ਲੜਕਾ ਹੋਵੇਗਾ। ਉਸ ਦਾ ਨਾਮ ਤੁਸਾਂ ਭਗਤੂ ਰੱਖਣਾ। ਉਹ ਬੜਾ ਭਗਤੀਸ਼ੀਲ ਹੋਵੇਗਾ। ਹੁਣ ਤੁਸੀਂ ਆਪਣੇ ਘਰ ਜਾਓ, ਸਤਿਨਾਮ ਦਾ ਸਿਮਰਨ ਕਰਦੇ ਹੋਏ ਆਪਣੀ ਕਿਰਤ ਕਰਕੇ ਛਕੋ ਤੇ ਹੋਰਨਾਂ ਲੋੜਵੰਦਾਂ ਨੂੰ ਛਕਾਓ। ਆਗਿਆ ਅਨੁਸਾਰ ਭਾਈ ਆਦਮ ਜੀ ਆਪਣੇ ਪਿੰਡ ਬਿੰਜੂ ਚਲਿਆ ਗਿਆ ਅਤੇ ਸਤਿਨਾਮ ਦਾ ਸਿਮਰਨ ਕਰਕੇ ਆਪਣੀ ਕਿਰਤ ਕਰਨ ਲੱਗਾ। ਸਮਾਂ ਪਾ ਕੇ ਇਹਨਾਂ ਦੇ ਘਰ ਲੜਕਾ ਪੈਦਾ ਹੋਇਆ, ਜਿਸ ਦਾ ਨਾਮ ਇਹਨਾਂ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਭਗਤੂ ਰੱਖਿਆ। ਭਾਈ ਭਗਤੂ ਜੀ ਬੜੇ ਨਾਮ ਰਸੀਏ ਅਤੇ ਕਰਨੀ ਵਾਲੇ ਪ੍ਰਤਾਪੀ ਪੁਰਸ਼ ਹੋਏ ਹਨ। ਇਹਨਾਂ ਦਾ ਦੇਹਾਂਤ ਸੰਮਤ ਸਤਾਰਾਂ ਸੌ ਨੌ ਵਿੱਚ ਸ੍ਰੀ ਗੁਰੂ ਹਰਿ ਰਾਏ ਜੀ ਦੇ ਸਮੇਂ ਕਰਤਾਰਪੁਰ ਹੋਇਆ। ਕੈਂਥਲ ਦੇ ਰਾਜਾ ਲਾਲ ਸਿੰਘ ਤੇ ਊਧਮ ਸਿੰਘ ਭਾਈ ਭਗਤੂ ਜੀ ਦੀ ਹੀ ਸੰਤਾਨ ਸਨ। ਮਹਾਕਵੀ ਭਾਈ ਸੰਤੋਖ ਸਿੰਘ ਜੀ ਨੂੰ ਇਹਨਾਂ ਨੇ ਹੀ ਆਪਣੇ ਪਾਸ ਰੱਖ ਕੇ ਨਾਨਕ ਪ੍ਰਕਾਸ਼ ਤੇ ਸੂਰਜ ਪ੍ਰਕਾਸ਼ ਗ੍ਰੰਥ ਲਿਖਵਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।